ਸਹੁੰ ਖਾਣੀ ਹੁੰਦੀ ਹੈ, ਕੋਈ ਮਤਲਬ ਹੁੰਦਾ?
ਮਤਲਬ ਤਾਂ ਬਾਪ ਦੇ ਪਿਓ ਦੇ ਪੁੱਤ ਦੀ ਖਾ ਲਓ, ਹੋਰ ਕਿਸੇ ਦੀ ਖਾ ਲਓ, ਉਹ ਤੋਂ ਅਗਲਾ ਹੀ ਕਰੋ ਖੜਾ ਹੀ ਅਗਲਾ ਗੁਰਦੁਆਰੇ ਵੀ ਹੱਥ ਕਰਦਾ, ਇੰਨਾ ਹੀ ਬਹੁਤ ਹੁੰਦਾ, ਇੰਨਾ ਹੀ ਬਹੁਤ ਹੁੰਦਾ।
ਉਹੀ ਬਹੁਤ ਹੁੰਦਾ।
ਇੱਥੇ ਬਾਹਰ ਬਾਹਰ ਤੇ ਹੱਥ ਕਰ ਦਿੰਦੇ।
ਕੁੜੀਏ, ਤੂੰ ਕਿਹੜੇ ਕਿਹੜੇ ਸੀ ਇਹ? ਇਹ ਕੀ ਕਹਿੰਦੀਆਂ ਸੀ ਇਹ?
ਇਹ ਆਂਹਦੀ ਮੈਂ ਸਹੁੰ ਖਾਣੀ ਹੈ, ਇਹ ਆਂਹਦੀ ਮੈਂ ਸਹੁੰ ਖਾਣੀ ਹੈ।
ਸਹੁੰ ਖਾਂਦੀਆਂ ਨੇ ਫਿਰ।
ਸਹੁੰ ਖਾਣੀ ਨੇ ਪੂਰਾ ਰੌਲਾ ਪਾਇਆ ਗੁਰੂ ਗ੍ਰੰਥ ਸਾਹਿਬ ਤੇ, ਐਂ ਕੀਤਾ ਇਹਨਾਂ ਦੋਨਾਂ ਨੇ।
ਤੁਹਾਡੀ ਗੁਰਦੁਆਰੇ ਕੌਣ ਹੁੰਦਾ?
ਅਸੀਂ ਸੀਗੇ ਜੀ।
ਬਹੁਤ ਮੁੰਡੇ ਨੇ ਰੌਲਾ ਪਾਇਆ, ਚੀਕਾਂ ਮਾਰੀਆਂ ਮੁੰਡੇ ਨੇ, ਕੋਈ ਆਇਆ ਨਹੀਂ ਤਾਂ।
ਇਹ ਮੁੰਡਾ ਨਾ ਇਹਨੇ ਬਹੁਤ ਜ਼ੋਰ ਮਾਰਿਆ ਤੇ ਪਰ ਇਹਦੇ ਗੱਲ ਨਹੀਂ।
ਮੁੰਡੇ ਨੇ ਚੀਕਾਂ ਮਾਰੀਆਂ ਇੰਨੀਆਂ, ਉਹ ਕਿੰਨੇ 20 ਜਾਂ 15 ਬਣ ਕੇ ਕਿੰਨੇ ਬਾਹਰ ਚ ਖੜੇ ਸੀਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਈ ਵਾਰ ਨਿੱਜੀ ਝਗੜੇ, ਇੱਕ ਦੂਜੇ ਨੂੰ ਸਹੁੰ ਖਵਾਉਣ ਦੇ ਝਗੜੇ ਇੱਥੋਂ ਤੱਕ ਪਹੁੰਚ ਜਾਂਦੇ ਆ ਕਿ ਇਸ ਅਣਜਾਣ ਪੁਣੇ ਦੇ ਵਿੱਚ ਕੀ ਹੋ ਜਾਵੇ ਪਤਾ ਹੀ ਨਹੀਂ ਲੱਗਦਾ। ਅਜਿਹਾ ਹੀ ਕੁਝ ਹੋਇਆ Faridkot ਜ਼ਿਲ੍ਹੇ ਦੇ ਪਿੰਡ ਜਲਾਲਿਆਣਾ ਵਿਖੇ, ਜਿੱਥੇ ਕਿ ਦੋ ਔਰਤਾਂ ਆਪਸ ਵਿੱਚ ਝਗੜ ਰਹੀਆਂ ਸੀ ਤੇ ਦੋਨਾਂ ਨੇ ਝਗੜਦਿਆਂ ਝਗੜਦਿਆਂ ਇੱਕ ਦੂਜੀ ਨੂੰ ਝਗੜੇ ਦੇ ਮਾਮਲੇ ਵਿੱਚ ਸਹੁੰ ਖਵਾਉਣ ਲਈ ਗੁਰਦੁਆਰਾ ਸਾਹਿਬ ਲੈ ਆਈਆਂ ਤੇ ਫਿਰ ਗੁਰਦੁਆਰਾ ਸਾਹਿਬ ਆ ਕੇ ਜ਼ੋਰ-ਜ਼ੋਰ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਤੇ ਹੱਥ ਮਾਰੇ। ਇਸ ਦੌਰਾਨ ਬੇਅਦਬੀ ਹੋਈ ਤੇ ਗੁਰੂ ਸਾਹਿਬ ਦੇ ਪੰਜ ਅੰਗ ਫਟ ਗਏ। ਪੁਲਿਸ ਨੇ ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਇਹਨਾਂ ਦੋਨਾਂ ਔਰਤਾਂ ਨੂੰ ਗ੍ਰਿਫਤਾਰ ਕਰ ਲਿਆ ਹੈ। Faridkot ਜ਼ਿਲ੍ਹੇ ਦੇ ਪਿੰਡ ਜਲਾਲਿਆਣਾ ਦੀਆਂ ਦੋ ਔਰਤਾਂ ਦੀ ਕਿਸੇ ਨਿੱਜੀ ਝਗੜੇ ਵਿੱਚ ਹੋਈ ਬਹਿਸ ਮਗਰੋਂ ਇੱਕ ਦੂਜੀ ਨੂੰ ਸਹੁੰ ਖਵਾਉਣ ਲਈ ਗੁਰਦੁਆਰਾ ਸਾਹਿਬ ਵਿੱਚ ਦੋਨਾਂ ਕੋਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਟ ਗਏ, ਜਿਸ ਕਾਰਨ Faridkot ਪੁਲਿਸ ਨੇ ਥਾਣਾ ਸਦਰ ਕੋਟਕਪੂਰਾ ਦੇ ਅਧੀਨ ਇਹਨਾਂ ਦੋਨਾਂ ਔਰਤਾਂ ਦੇ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਕੋਟਕਪੂਰਾ ਦੇ ਡੀਐਸਪੀ ਸ਼੍ਰੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਜਲਾਲਿਆਣਾ ਵਿਖੇ ਪਿੰਡ ਦੀਆਂ ਹੀ ਦੋ ਔਰਤਾਂ ਕੁਲਦੀਪ ਕੌਰ ਤੇ ਵੀਰਾਂ ਕੌਰ ਆਪਸ ਵਿੱਚ ਝਗੜ ਰਹੀਆਂ ਸੀ। ਨਿੱਜੀ ਝਗੜਾ ਸੀ ਇਹਨਾਂ ਦਾ ਤੇ ਘਟਨਾ ਵਾਲੇ ਦਿਨ ਉਹ ਦੋਨੋਂ ਆਪਸੀ ਝਗੜੇ ਦੇ ਵਿੱਚ ਸਹੁੰ ਖਵਾਉਣ ਲਈ ਇੱਕ ਦੂਜੇ ਨੂੰ ਬਹਿਸ ਕਰਦਿਆਂ ਕਰਦਿਆਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਆ ਗਈਆਂ ਤੇ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾ ਕੇ ਜ਼ੋਰ-ਜ਼ੋਰ ਦੀ ਬੀੜ ਉੱਪਰ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਦੱਸਿਆ ਕਿ ਇਸ ਕਾਰਵਾਈ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਮਾਲਾ ਸਾਹਿਬ ਤੇ ਉੱਥੇ ਪਏ ਨਿਸ਼ਾਨ ਤੇ ਤੀਰ ਹੇਠਾਂ ਡਿੱਗ ਪਏ। ਉਹਨਾਂ ਦੱਸਿਆ ਕਿ ਇਸੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਜ ਪਵਿੱਤਰ ਅੰਗ ਵੀ ਫਟ ਗਏ, ਜਿਸ ਕਰਕੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੌਜੂਦਾ ਉੱਥੇ ਵਿਅਕਤੀ ਸੀਗੇ ਜਗਵਿੰਦਰ ਸਿੰਘ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਦੋਨਾਂ ਔਰਤਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਇਸ ਮਾਮਲੇ ਨੂੰ ਸੰਜੀਦਗੀ ਨਾਲ ਲੈਂਦਿਆਂ ਕਾਰਵਾਈ ਕਰਦਿਆਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਡੀਐਸਪੀ ਸੰਜੀਵ ਕੁਮਾਰ ਨੇ ਦੱਸਿਆ ਕਿ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਆ ਕਿ ਬਹਿਸ ਦੌਰਾਨ ਦੋਨੇ ਗੁੱਸੇ ਵਿੱਚ ਆਈਆਂ ਸੀ ਤੇ ਸਹੁੰ ਖਵਾਉਣ ਦੇ ਚੱਕਰ ਵਿੱਚ ਅਣਜਾਣ ਪੁਣੇ ਵਿੱਚ ਇਹਨਾਂ ਤੋਂ ਇਹ ਘਟਨਾ ਹੋਈ ਹੈ। ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੱਲ੍ਹ ਅਦਾਲਤ ਦੇ ਵਿੱਚ ਪੇਸ਼ ਕਰੇਗੀ ਤੇ ਇਹਨਾਂ ਦਾ ਰਿਮਾਂਡ ਲਵੇਗੀ ਤਾਂ ਕਿ ਇਸ ਮਾਮਲੇ ਵਿੱਚ ਹੋਰ ਪੁੱਛਗਿੱਛ ਕੀਤੀ ਜਾ ਸਕੇ।
ਕੁੜੀਏ, ਤੂੰ ਕਿਹੜੇ ਕਿਹੜੇ ਸੀ ਦੋਵੇਂ ਤੇ ਕੀ ਕਹਿੰਦੀਆਂ ਸੀ ਇਹ?
ਇਹ ਦੋਨੇ ਸੀ। ਇਹ ਆਂਦੀ ਮੈਂ ਸਹੁੰ ਖਾਣੀ ਹੈ, ਇਹ ਆਂਦੀ ਮੈਂ ਸਹੁੰ ਖਾਣੀ ਹੈ।
ਸਹੁੰ ਖਾਂਦੀਆਂ ਨੇ ਫਿਰ।
ਉਹ ਖੜੇ ਨੇ, ਪੂਰਾ ਰੌਲਾ ਪਾਇਆ ਗੁਰੂ ਗ੍ਰੰਥ ਸਾਹਿਬ ਤੇ ਐਂ ਕੀਤਾ ਇਹਨਾਂ ਦੋਨਾਂ ਨੇ।
ਤੁਹਾਡੀ ਗੁਰਦੁਆਰੇ ਕੌਣ ਹੁੰਦਾ?
ਅਸੀਂ ਸੀਗੇ ਜੀ।
ਤੁਸੀਂ ਜਦੋਂ ਇੰਨਾ ਕੁਝ ਕਰੀ ਜਾਂਦੇ, ਤੁਸੀਂ ਹਟਾ
ਨਹੀਂ ਜੀ, 10 10 20
ਜੇ ਜੋ ਵੱਡੀ ਇਹ ਗੱਲ ਸੁਣਦੇ ਥੋੜੀ ਸੁਣ ਕੇ ਵੇਖਣਾ।
ਬਹੁਤ ਬੋਲੇ ਮੁੰਡਾ, ਬਹੁਤ ਮੁੰਡੇ ਨੇ ਰੌਲਾ ਪਾਇਆ, ਚੀਕਾਂ ਮਾਰੀਆਂ ਮੁੰਡੇ ਨੇ, ਕੋਈ ਆਇਆ ਨਹੀਂ।
ਇਹ ਮੁੰਡਾ ਨਾ ਇਹਨੇ ਬਹੁਤ ਜ਼ੋਰ ਮਾਰਿਆ ਤੇ ਪਰੇ ਦੀ ਗੱਲ ਨਹੀਂ।
ਮੁੰਡੇ ਨੇ ਚੀਕਾਂ ਮਾਰੀਆਂ ਇੰਨੀਆਂ, ਉਹ ਕਿੰਨੇ 20 ਜਾਂ 15 ਬਣ ਕੇ ਕਿੰਨੇ ਬਾਹਰ ਚ ਖੜੇ ਸੀਗੇ।
ਇਹ ਬੰਦੇ ਜ਼ਿਆਦੇ ਸੀ, ਉਹ ਇਕੱਲਾ ਹੀ ਵਿਚਾਰਾ ਮੁੰਡਾ।
ਇਹ ਸਿੱਧੀਆਂ
ਤੁਹਾਡੇ ਲਈ ਹੈ।
ਸਹੁੰ ਖਾਣੀ ਹੁੰਦੀ ਹੈ, ਕੋਈ ਮਤਲਬ ਹੁੰਦਾ।
ਮਤਲਬ ਤਾਂ ਬਾਪ ਦੇ ਪਿਓ ਦੇ ਪੁੱਤ ਦੀ ਖਾ ਲਓ, ਖੋ ਕੇ ਦੀ ਖਾ ਲਓ, ਉਹ ਤੋਂ ਅਗਲਾ ਹੀ ਕਰੋ ਖੜਾ ਹੀ ਅਗਲਾ ਗੁਰਦੁਆਰੇ ਵੀ ਹੱਥ ਕਰਦੇ ਇੰਨੇ ਉਹਨੇ ਬਹੁਤ ਹੁੰਦਾ।
ਉਹੀ ਬਹੁਤ ਹੁੰਦਾ।
ਇੱਥੇ ਬਾਹਰ ਬਾਹਰ ਤੇ ਹੱਥ ਕਰ ਦਿੰਦੇ।
ਇਹ ਆਂਦੀ ਮੈਂ ਸਹੀ ਹਾਂ, ਆਂਦੀ ਮੈਂ ਸਹੀ ਹਾਂ।
ਗੱਲ ਸਹੀ ਨਹੀਂ।
ਲੜਾਈ ਤਾਂ ਨਹੀਂ।
ਅਸੀਂ ਹਟਾਈ ਜਾਂਦੇ।
ਉਹ ਯਾਰ ਇੱਕ ਦੂਜੇ ਦੇ ਸ਼ੱਕ ਆ ਵੀ ਮੇਰੇ ਘਰ ਵਾਲੇ ਨੇ ਮਾਰੀ ਆ, ਮੇਰੇ ਤੋਂ ਪੈਸੇ ਖਾਦੇ, ਸਿੱਧੀ ਪੰਜਾਬੀ ਚ ਇਹਨਾਂ ਦਾ ਕੀ, ਤੇ ਉਹ ਆ ਸਹੁੰ ਪਾਉਣ ਆ ਗਈਆਂ, ਉਹ ਕੁੜੀ
ਸਰ, ਮੈਂ ਮੇਰੇ ਕੋਲ ਲੇਡੀ ਕਾਂਸਟੇਬਲ ਦੇ ਦੋ ਲੇਡੀ ਕਾਂਸਟੇਬਲ, ਉਹ ਲੇਡੀ ਦੀ ਸਰ, ਉਹ ਕੁੜੀ।
ਮਹਾਰਾਜ ਰੱਖਿਆ ਤੁਹਾਡੇ ਲੁੱਚ ਪਾਉ ਵਾਸਤੇ ਵੀ ਲੁੱਚ ਪਾਉ ਤਾਂ ਸੋਹਾ ਮਹਾਰਾਜ ਕੋਲੇ ਆ ਕੇ ਖਾਓ, ਤੁਹਾਨੂੰ ਕੋਈ ਵਰਜਦਾ ਹੀ ਨਹੀਂ ਨਾ।
ਹਾਂ ਹਾਂ, ਮੇਰੇ ਕੋਲ ਉਹ ਗੁਰਦੁਆਰੇ ਹੀ ਆ ਜਨਾਬ।
ਵੀ ਮਹਾਰਾਜ ਇਸ ਕੰਮ ਵਾਸਤੇ ਰੱਖਿਆ।
ਸਹੁੰ।